ਵੀ ਸਾਨੂੰ ਨਹੀਂ ਕਿਤਾ ਧਮਕੀਆਂ ਦੇਣ ਆਏ ਹੈਗੇ।
ਤੁਹਾਨੂੰ ਤਾਂ ਨਹੀਂ ਧਮਕਾਇਆ ਕਿਸੇ ਨੂੰ?
ਨਹੀਂ, ਸਾਨੂੰ ਨਹੀਂ ਧਮਕਾਇਆ ਅਸੀਂ।
ਫਿਰ ਆਪਾਂ ਕਿਸੇ ਤੋਂ ਕੀ ਲੈਣਾ ਕਹਾ?
ਨਹੀਂ, ਵੈਸੇ ਗੱਲ ਕਰਦਾ, ਇਹਨਾਂ ਦੀ ਗੱਲ ਕਰਦਾ।
ਇਹਨਾਂ ਨੇ ਕਿਉਂ, ਤੇਰਾ ਮਤਲਬ ਨਹੀਂ, ਆਪਾਂ ਤਾਂ ਆਪਣੀ ਗੱਲ ਕਰੋ ਯਾਰ।
ਸੱਚੇ ਆਊ, ਫਿਰ ਆਊਗਾ ਸਾਹਮਣੇ, ਆਊਗਾ, ਆਊਗਾ। ਹਜੇ ਤਾਂ ਘੰਟਾ ਵੀ ਨਹੀਂ ਹੋਇਆ, ਆਊ।
ਥਾਣੇ ਦੀ ਰਿਪੋਰਟ ਜਿਹੜਾ ਉਹਦੇ ਵਿੱਚ ਲਿਖਿਆ ਹੋਇਆ ਥਾਣੇਦਾਰ ਸਾਹਿਬ ਨੇ ਵੀ ਕੋਈ ਇਹਨਾਂ ਦੇ ਘਰੇ ਸੋਨੇ ਦੀ ਚੋਰੀ ਨਹੀਂ ਹੋਈ। ਇਹ ਜਿਹੜੇ ਵੀ ਇਲਜ਼ਾਮ ਸਾਡੇ ਤੇ, ਕੁੜੀ ਪਰਿਵਾਰ ਤੇ ਲਾ ਰਿਹਾ, ਇਹ ਬਿਲਕੁਲ ਝੂਠੇ ਨੇ।
ਥਾਂ ਤੇ ਇਹਨੂੰ ਕੁਛ ਨਹੀਂ ਕਿਹਾ, ਇਹਨੇ ਸੁਣੀ ਨਹੀਂ ਤੇਰੀ ਗੱਲ ਕੋਈ।
ਇਹ ਆਪ ਗਿਆ।
ਨਿਹੰਗ ਕੀ ਹੁੰਦਾ, ਦੱਸ ਪਹਿਲਾਂ ਮੈਨੂੰ, ਹੈਂ?
ਫਿਰ ਬੋਲਣਾ ਨਹੀਂ ਉਹਦਾ, ਕਿਵੇਂ ਬੋਲੀਦਾ? ਬੋਲੀ ਸਿੱਖ ਲੈ ਉਹਦੀ।
ਅਸੀਂ ਤੇਰੇ ਮੂਹਰੇ ਮੈਂ ਹੱਥ ਬੰਨੀ ਇਹਨਾਂ ਤੋਂ ਛੇਕ।
ਸਾਡੇ ਕੋਲ ਆ ਕੇ ਗਿਆ, ਪਿਆਰ ਨਾਲ ਗੱਲ ਕਰਕੇ ਪਿਆਰ ਨਾਲ ਤੋਰਿਆ ਵੀ ਘਰ ਵਸਾਉਣਾ।
ਇੱਥੇ ਤਾਂ ਸੱਚ ਦੀ ਕਚਹਿਰੀ ਹੈ, ਜਿਹੜੀ ਸੱਚਾਈ ਹੈ ਉਹੀ ਹੋਊ, ਚਾਹੇ ਇਹਦੇ ਖਿਲਾਫ ਵਗ ਜੇ, ਚਾਹੇ ਤੁਹਾਡੇ ਵਗ ਜੇ।
ਤੂੰ ਗੱਲਾਂ ਕਰੀਆਂ ਜਾਂ ਕਰਦਾ?
ਤਾਂ ਫਸਾਈ ਜਾਓ, ਮੈਂ ਕਹਿੰਦਾ ਮੇਰਾ ਕੇਸ ਲਾਉਂਗਾ ਤੇ ਝੂਠਾ ਲਾਈ।
ਕਾਹਦਾ ਲਾਵੇਂਗਾ ਤੂੰ ਕੇਸ?
ਤੇ ਮੈਨੂੰ 7 ਸਾਲ ਕੋਰਟ ਚ
ਲਾਵੇਂਗਾ ਕੇਸ?
ਸਾਡਾ ਤਾਂ ਹੁਣ ਵੀ ਚੱਲੀ ਜਾਂਦਾ ਵਾ।
ਉਹ ਗੱਲ ਸੁਣ ਪਹਿਲਾਂ ਤੂੰ, ਮੈਂ ਦੱਸ ਕਾਹਦੇ ਲਵੇਂਗਾ ਅੱਧ? ਕਹਿੰਦਾ ਇਹ ਦਿੰਦਾ ਮੈਂ ਅੱਧ, ਇਹ ਦਿੰਦਾ, ਤੂੰ ਕਾਹਦੇ?
ਉਹ ਤੇਰਾ ਪੁੱਤ ਉਹ ਕਹਿ ਰਿਹਾ ਵੀ ਮੈਂ ਦੇਣ ਨੂੰ ਤਿਆਰ ਆ।
ਉਹ ਨਹੀਂ, ਫਿਰ ਇਹਦੇ ਜ਼ਮੀਨ ਚੋਂ ਅੱਧ ਦੇ, ਅਸੀਂ ਅੱਧ ਵੀ ਬਣਾ ਕੇ ਦੇਵਾਂਗੇ।
ਛੱਡੋ, ਉਧਰ ਗੱਲ ਕਰੋ।
ਅੱਛਾ ਸੁਣੋ, ਤੁਹਾਡੀ ਨੂੰਹ ਕਹਿ ਰਹੀ ਆ ਵੀ ਮੈਂ ਉਰੇ ਹਿੱਸਾ ਲੈਣ ਨਹੀਂ ਆਈ, ਵੀ ਮੈਂ ਤਾਂ ਬਸਣ ਆਈ ਆ ਸਿਰਫ।
ਤੇ ਬਸੀ ਜਾਣਾ।
ਬਾਬਾ ਜੀ,
ਕਾਹਨੂੰ ਬੋਲੀ ਜਾਂਦਾ ਯਾਰ?
ਇੱਕ ਮਿੰਟ, ਇਹਨਾਂ ਦਾ ਪਿਓ
ਅਗਲਾ ਤਿਆਰ ਹੈ, ਅਗਲਾ ਤਾਂ ਕਹਿ
ਇੱਕ ਮਿੰਟ ਬਾਬਾ, ਇੱਕ ਮਿੰਟ। ਜਦੋਂ ਕੋਈ ਗੱਲ ਕਰਦਾ ਦੂਜਾ ਨਾ ਵਿੱਚ, ਇਕੱਲੇ ਇਕੱਲੇ ਨੂੰ ਕਰਨ ਦੋ।
ਬਾਹਰ ਉੱਠ ਜਾਂਦਾ, ਹੋਰ ਦੱਸੋ।
ਦੇਖੋ, ਗੱਲ ਸੁਣੋ, ਜੇ ਗੁੱਡੀ ਦਾ ਤੇ ਮੁੰਡੇ ਦਾ ਕੰਪਰੋਮਾਈਜ਼ ਹੁੰਦਾ, ਕਰਾ ਦਿਓ, ਬਹੁਤ ਵਧੀਆ ਗੱਲ ਹੈ। ਦੇਖੋ, ਇਹ ਐ ਪਿਓ ਹੈ, ਜਦੋਂ ਕਿ ਇਹਨਾਂ ਦੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਵੀ ਹੈ, ਉਸ ਗੱਲ ਦਾ ਬੰਦੇ ਨੂੰ ਗੁੱਸਾ ਵੀ ਜਾਂਦਾ।
ਚਲੋ ਆ ਜਾਂਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਨਾ ਗੁੱਸਾ ਕਰ, ਹੁਣ ਸ਼ਾਂਤੀ ਨਾਲ ਗੱਲ।
ਸਾਨੂੰ 7 ਸਾਲ ਝੂਠੇ ਦਰਦੇ
ਕੋਈ ਨਾ, ਫਿਰ ਉਹ ਤਾਂ ਆਪਾਂ ਨੇ ਤੈਨੂੰ ਪਹਿਲਾਂ ਹੀ ਅਸੀਂ ਕਹਿਤਾ ਵੀ ਸਾਰਾ ਕੁਝ ਦੱਬ ਦੋ, ਪੱਟ ਕੇ।
ਜੇ ਪਿੱਛੇ ਹੋਈਆਂ ਨੇ ਗੱਲਾਂ ਮਾਫ ਜੇ ਇਹਨੇ ਗਲਤੀ ਕਰੀ ਆ, ਪਰ
ਤੁਸੀਂ ਅੱਜ ਦੀ ਗੱਲ ਕਰੋ।
ਅੱਜ ਇਹਨੂੰ ਪਤਾ ਨਹੀਂ ਕੌਣ ਦਾ ਪਿਆ ਹੈ, ਉਹ ਦੀ ਗੱਲ ਕਰਦੀ ਹੈ, ਕੋਈ ਗੱਲ ਹੀ ਨਹੀਂ ਕਰਦੇ ਹੈ।
ਹੁਣ ਤਾਂ ਅਸੀਂ
ਉਹਦਾ ਜੱਜ ਨੇ ਪੂਰਾ ਕਹਿੰਦੇ ਮੈਂ ਨਹੀਂ ਜਾਣਾ ਯਾਰ।
ਬਾਈ, ਹੁਣ ਤੁਹਾਡੇ ਸਾਹਮਣੇ ਸੀ ਆਏ।
ਅੱਜ ਦੀ ਗੱਲ ਕਰੋ, ਪਿਛਲੀਆਂ।
ਪਿਛਲੀ ਗੱਲ।
ਚਲੋ ਵਧੀਆ।
ਪਿਛਲੀਆਂ ਛੱਡ ਕੇ ਲੈ।
ਦੇਖ ਸਕਦੇ ਹੋ ਦੋਸਤੋ, ਆਹ ਬੱਚੀ ਹੈ। ਕੀ ਨਾਮ ਹੈ ਬੱਚੀ ਦਾ? ਕੀ ਨਾਮ ਹੈ ਪੁੱਤ?
ਤਸਲੀਨ।
ਡੈਡੀ ਲਵੇ ਆਉਣਾ ਚਾਹੁੰਦੀ ਹੈ?
ਇਹਨੂੰ ਪਤਾ ਨਹੀਂ ਹੈ।
ਪਤਾ ਨਹੀਂ ਤੈਨੂੰ?
ਨਹੀਂ ਜੀ, ਇਹ 6 ਮਹੀਨਿਆਂ ਦੀ ਸੀ ਸਿਰਫ।
ਅੱਛਾ, 6 ਮਹੀਨਿਆਂ ਦੀ ਸੀ ਜਦੋਂ ਆ ਗਈ ਸੀ।
ਹਾਂਜੀ, ਜਦੋਂ ਤੋਂ
ਆ ਲੈ ਲਓ, ਪਤਾ ਹੀ ਨਹੀਂ ਬੱਚੀ ਨੂੰ ਹੁਣ ਵੀ ਡੈਡੀ ਕੌਣ ਹੈ ਮੇਰਾ। ਦੇਖ ਸਕਦੇ ਹੋ ਵੀ ਅਣਭੋਲ ਬੱਚੇ ਰੱਬ ਦਾ ਰੂਪ ਕਹਿੰਦੇ ਆ ਜਿਵੇਂ ਆਪਾਂ। ਸਾਡੇ ਮੁਸਲਮਾਨ ਭਰਾਵਾਂ ਦੇ ਵਿੱਚੋਂ ਅੱਜ ਘਰ ਵਸਾਉਣ ਗਏ ਸੀ ਖਾਈ ਪਿੰਡ, ਖਾਈ ਮੋਗੇ ਜ਼ਿਲ੍ਹੇ 'ਚ ਪੈਂਦਾ ਹੈ। 6 ਮਹੀਨਿਆਂ ਦੀ ਸੀਗੀ। ਦੇਖ ਸਕਦੇ ਹੋ ਇੱਧਰ ਡੈਡੀ ਬੈਠਾ ਹੈ, ਬਾਬੇ ਆਏ ਨੇ ਤੇ ਆਹ ਡੈਡੀ ਹੈ ਜੀ ਇਹਦਾ ਕੁੜੀ ਦਾ। ਹਾਂਜੀ।
ਜਿੱਦੇ ਇਹਨਾਂ ਦੇ ਮੁੰਡੇ ਦਾ ਰੌਲਾ ਪਿਆ, ਇਹ ਜਿਹੜਾ ਬੋਲਦਾ ਹੈ ਅਨਵਰ, ਇਹਨੂੰ ਉਹਨਾਂ ਨੇ ਜਾ ਕੇ ਨਿਹੰਗਾਂ ਨੂੰ ਕਹਿੰਦਾ ਵੀ ਸਾਡੀ ਕੁੜੀ ਨੂੰ ਵਸਾਉਂਦੇ ਗੇ। ਇਹਨਾਂ ਤਿੰਨ ਨੂੰਹਾਂ ਇਹਨਾਂ ਨੇ ਛੱਡਤੀਆਂ, ਤਿੰਨ ਇਹਨਾਂ ਦੇ ਘਰੇ ਬੈਠੀਆਂ ਦੀਆਂ ਭੂਆ, ਇਹ ਕਹਿੰਦੀ ਨਾਨੀ ਬੈਠੀ ਆ, ਹੁਣ ਇਹ ਵੀ ਬੈਠੀ।
ਪਤਾ ਕੀ ਹੈ, ਉਹ ਆ ਜਾਣ ਬਾਬਿਆਂ ਲਵੇ, ਉਧਰ ਵਗ ਜਾਂਗੇ, ਆਵੇ ਤਾਂ ਸਹੀ ਕੋਈ। ਜੇ ਹੁਣ ਆਪਾਂ ਥਾਣੇ 'ਚ ਕੰਪਲੇਂਟ ਕਰਾਂਗੇ ਤਾਂ ਹੀ ਅੱਗੇ ਵਧੂ ਗੱਲ।
ਇੱਕ ਮਿੰਟ, ਗੱਲ ਤਾਂ ਸੁਣੋ। ਫਿਰ ਇਹਨਾਂ ਨੇ ਨਿਹੰਗਾਂ ਕੋਲੇ ਕਿਹਾ ਕਿ ਕੁੜੀ ਨੂੰ, ਉਹਨਾਂ ਨੇ ਕਿਹਾ ਤੇ ਇਹਨਾਂ ਨੇ ਜਾ ਕੇ ਦਰਖਾਸਤ ਦੇ ਦਿੱਤੀ ਮਹਿਲ ਕਲਾਂ ਥਾਣੇ 'ਚ।
ਠੀਕ ਹੈ।
ਵੀ ਸਾਨੂੰ ਨਾ ਕਿਤਾ ਧਮਕੀਆਂ ਦੇਣ ਆਏ ਹੈਗੇ।
ਤੁਹਾਨੂੰ ਤਾਂ ਨਹੀਂ ਧਮਕਾਇਆ ਕਿਸੇ ਨੂੰ?
ਨਹੀਂ, ਸਾਨੂੰ ਨਹੀਂ ਧਮਕਾਇਆ, ਅਸੀਂ ਨਹੀਂ।
ਫਿਰ ਆਪਾਂ ਕਿਸੇ ਤੋਂ ਕੀ ਲੈਣਾ ਕਹਾ?
ਨਹੀਂ, ਵੈਸੇ ਗੱਲ ਕਰਦਾ, ਇਹਨਾਂ ਦੀ ਗੱਲ ਕਰਦਾ।
ਇਹਨਾਂ ਨੇ ਕਿਉਂ ਤੇਰਾ ਮਤਲਬ ਨਹੀਂ, ਆਪਾਂ ਤਾਂ ਆਪਣੀ ਗੱਲ ਕਰੋ ਯਾਰ।
ਨਹੀਂ, ਮੈਂ ਗੱਲ ਕਰਦਾ ਆਪਦਾ।
ਆਇਆ ਸਥਾਨ ਤੇ ਸਾਡੇ ਤੈਨੂੰ ਕਿਸੇ ਨੇ ਕਿਹਾ? ਇਹਨੇ ਸੁਣੀ ਨਹੀਂ ਤੇਰੀ ਗੱਲ ਕੋਈ?
ਇਹ ਆਪ ਗਿਆ, ਆਪ ਗਿਆ ਕਿਸ਼ਨਗੜ੍ਹ ਪਿੰਡ, ਉੱਥੇ ਸੁਣੀ ਹੈ ਇਹਦੀ।
ਕਹਿ ਕੇ ਬੋਲੀ ਜਾਂਦਾ ਵਾ ਘੜੀ ਕੇ ਪਿੱਛੋਂ। ਨਿਹੰਗ ਕੀ ਹੁੰਦਾ ਵਾ? ਨਿਹੰਗ ਕੀ ਹੁੰਦਾ, ਦੱਸ ਪਹਿਲਾਂ ਮੈਨੂੰ ਹੈ।
ਤੈਨੂੰ ਬੋਲਣਾ ਨਹੀਂ ਉਹਨੇ, ਕਿਉਂ ਬੋਲੀਦਾ?
ਗੱਲ ਪੰਥ ਨੂੰ ਆਈ ਨਹੀਂ ਬੋਲੀ ਜਾਂਦਾ।
ਬੜੀ ਬੜੀ ਬੋਲੀ ਸਿੱਖ ਲਾ ਉਹਦੀ।
ਅਸੀਂ ਤੇਰੇ
ਲੈ ਕੇ ਆਉਣਾ ਕੁੜੀ ਨੂੰ।
ਇਹਨਾਂ ਦੀ ਗੱਲ ਦਰਖਾਸਤ ਦੇ ਜਾ ਕੇ।
ਪਰ ਹੋ ਰਿਹਾ ਜਿਹੜੀ ਸੱਚਾਈ ਆਊ, ਚਾਹੇ ਕੋਈ ਉੱਥੇ ਕਿਵੇਂ ਵਗ ਗਿਆ, ਚਾਹੇ ਇਹਦੇ ਖਿਲਾਫ ਵਗ ਜੇ, ਚਾਹੇ ਤੁਹਾਡੇ ਵਗ ਜੇ, ਸੱਚ ਆ ਜਿਹੜਾ ਉਹੀ ਨਿਕਲੂ।
ਉਹੀ ਤਾਂ ਗੱਲ ਅਸੀਂ ਕਹੀ ਨਾ, ਸੱਚ ਤੋਂ ਬਿਨਾਂ ਤਾਂ ਨਿਬੜਨਾ ਹੀ ਨਹੀਂ ਗੱਲ।
ਆਹ ਸੱਚੇ ਆਊ ਫਿਰ, ਆਊਗਾ ਸਾਹਮਣੇ ਆਊਗਾ, ਆਊਗਾ। ਹਜੇ ਤਾਂ ਘੰਟਾ ਵੀ ਨਹੀਂ ਹੋਇਆ, ਆਊਗਾ, ਸਾਰਾ ਕੁਝ ਆਊਗਾ।
ਹੱਕ
ਹੁਣ ਫਿਰ ਕਿਵੇਂ ਕਰਨਾ ਜੀ? ਅੱਡ ਬਿਠਾਣਾ ਉਹਨਾਂ ਨੂੰ ਗੱਲਬਾਤ?
ਨਹੀਂ, ਅੱਡ ਕੀ, ਸਾਹਮਣੇ।
ਬਸ ਠੀਕ ਹੈ।
ਇਕੱਠੇ ਰਹਿਣਗੇ।
ਨਾ, ਇਹ ਨਹੀਂ ਵੀ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਕੇ ਵੀ ਬੋਲ ਭਾਈ, ਫਿਰ ਛੱਡ ਕੇ ਵੀ ਕੁੜੀ ਜਾਣੀ ਆ ਉਰੇ।
ਕੁੜੀ ਹਾਂ, ਇੱਥੇ ਬਛੇਬਾ ਕਰਨਾ ਤਾਂ ਕਰੂਗਾ ਇਹ।
ਲਿਖ ਲਿਖਾ ਕਰਦੇ ਆ, ਲਿਖ ਲਿਖਾ ਕਰਕੇ ਲੈਟਰ ਮੈਂ ਤਾਂ ਲਿਖ ਕੇ ਫਿਰ ਸਰਪੰਚ ਕੋਲ ਲਿਖ ਕੇ ਫਿਰ ਛੱਡ ਕੇ ਜਾਂਦੇ ਆ।
ਕਿਉਂ ਬਈ, ਤਿਆਰ ਹੈ?
ਹਾਂ, ਤੇ ਰੱਖਣ ਵਾਸਤੇ ਤਿਆਰ ਆਂ ਜੀ ਮੈਂ। ਇਹ ਸੋਨਾ ਲੈ ਕੇ ਆਉਣਗੇ ਸਰ, ਇਹ 8 ਸਾਲ ਤਾਂ ਹੋ ਗਏ, ਸਮਾਨ ਵੀ ਚੱਕ ਕੇ ਲੈ ਕੇ ਗਿਆ ਉਹਨਾਂ ਨੂੰ।
ਸਮਾਨ ਕੀ?
ਹਾਂ ਜੀ, ਹਾਂ।
ਜਿਹੜੀ ਉਹ ਸੋਨੇ ਇਹਨਾਂ ਨੇ ਇਲਜ਼ਾਮ ਲਾ ਰਹੇ ਆ ਸਾਡੇ ਤੇ ਬਿਨਾਂ ਗੱਲ ਤੋਂ ਸੋਨੇ ਦਾ, ਵੀ ਇਹ ਸਾਡਾ ਸੋਨਾ ਚੱਕ ਕੇ ਲੈ ਗਏ।
ਕੀ ਸਮਾਨ ਲਗੇ?
ਇਹਨਾਂ ਨੇ ਸਾਡੇ ਤੇ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ ਥਾਣੇ ਦੀ ਰਿਪੋਰਟ ਜਿਹੜਾ ਉਹਦੇ ਵਿੱਚ ਲਿਖਿਆ ਹੋਇਆ ਥਾਣੇਦਾਰ ਸਾਹਿਬ ਨੇ ਵੀ ਕੋਈ ਇਹਨਾਂ ਦੇ ਘਰੇ ਸੋਨੇ ਦੀ ਚੋਰੀ ਨਹੀਂ ਹੋਈ। ਇਹ ਜਿਹੜੇ ਵੀ ਇਲਜ਼ਾਮ ਸਾਡੇ ਤੇ ਕੁੜੀ ਪਰਿਵਾਰ ਤੇ ਲਾ ਰਿਹਾ, ਇਹ ਬਿਲਕੁਲ ਝੂਠੇ ਨੇ। ਉਹ ਸਾਡੇ ਕੋਲੇ ਸਾਰਾ ਰਿਟਨ ਦੇ ਵਿੱਚ ਰਿਪੋਰਟ ਹੈ। ਇਹਨਾਂ ਨੇ ਸਾਡੇ ਉਹ ਸੋਨੇ ਵਾਲੀ ਥਾਣੇ ਦਿੱਤੀ ਹੋਈ ਹੈ ਦਰਖਾਸਤ, ਸਾਡੇ ਤੇ ਦਿੱਤੀ ਸੀ ਉਦੋਂ ਕੇਸ ਚੱਲਣ ਤੋਂ ਪਹਿਲਾਂ।
ਉਹ ਝੂਠੀ ਸਾਬਤ ਹੋ ਗਈ।
ਜਮਾ ਝੂਠੀ ਸਾਬਤ ਆ, ਉਹ ਸਾਡੇ ਕੋਲੇ ਰਿਕਾਰਡ ਆ।
ਝੂਠੀ ਨੇ ਇਹਨਾਂ ਨੇ ਸਾਡੇ ਤੇ ਵੀ ਪਰਚਾ ਕਰਾਤਾ। ਉਹ ਇਹਨਾਂ ਨੇ ਲਿਖਤਾ ਵੀ ਇਹਦਾ ਪਰਚੇ ਨੂੰ ਦਬਾਉਣ ਦੇ ਮਾਰੇ ਵੀ ਲਾਉਂਦੇ ਆ ਇਲਜ਼ਾਮ। ਆਹ ਚੱਕਰ ਹੈ।
ਹਾਂ ਭਾਈ, ਸੋਨਾ ਕਿੰਨਾ ਕੁ ਹੈ?
ਮੇਰੇ ਕੋਲ ਤਾਂ ਕੁਝ ਨਹੀਂ ਬਾਬਾ ਜੀ, ਸਾਰਾ ਇਹਨਾਂ ਕੋਲ ਹੀ ਆ। ਉਹ ਬਹਾਨੇ ਆ ਸੋਨੇ ਦੇ, ਬਸ ਬਹਾਨੇ ਆ।
ਇਹ ਵੀ ਤੇਰੀ ਪਤਨੀ, ਉਹ ਵੀ ਤੇਰੀ ਪਤਨੀ, ਦੋਹਾਂ ਨੂੰ ਇੱਕੋ ਜਿਹਾ, ਜਿਹੋ ਜਿਹਾ ਸਮਾਨ ਨੂੰ ਖਾਣ ਪੀਣ ਵਾਲਾ ਉਹਨੂੰ ਲਿਆ ਕੇ ਦੇਣਾ, ਉਹੇ ਜਿਹਾ ਨੂੰ ਕੱਪੜਾ ਜਿਹੜੇ ਇੱਕੋ ਜਿਹਾ ਲਿਆ ਕੇ ਦੇ, ਜਿਹੜੀ ਗੱਲ ਠੀਕ ਆ, ਇੱਕੋ ਬਰਾਬਰ ਰੱਖ ਦੋਹਾਂ ਨੂੰ, ਠੀਕ ਆ। ਹੁਣ ਜੇ ਕੱਲ ਦੋ ਵਿਆਹ ਕਰਾ ਲਏ, ਤੈਨੂੰ ਐਂ ਨਹੀਂ ਕਹਿੰਦੇ ਵੀ ਤੈਂ ਗਲਤੀ ਕਰੀ, ਤੁਹਾਡੇ ਧਰਮ ਵਿੱਚ ਤਿੰਨ ਵੀ ਹੋ ਜਾਂਦੇ ਨੇ, ਠੀਕ ਆ ਗੱਲ। ਜਿੰਨੀਆਂ ਪਿੱਛੇ ਗੱਲਾਂ ਹੋ ਗਈਆਂ ਸਾਰੀਆਂ ਛੱਡ ਕੇ ਨਾ ਅੱਜ ਤੋਂ ਆਪਦੀ ਨਵੇਂ ਸਿਰੋਂ ਜ਼ਿੰਦਗੀ ਬਤੀਤ
ਲਿਖ ਲਿਖਿਆ ਕਰੋ ਆਪਦਾ।
ਦੂਆ ਮੇਰੇ ਵਾਲਾ ਤੇਰੇ ਲਈ ਤਾਂ ਹੈ ਨਹੀਂ।
ਜਿਹੜਾ ਲਿਖਣਾ ਲੈਟਰ ਪੈਡ ਤੇ ਲਿਖ ਦਿੰਦੇ ਆ, ਦੱਸੋ ਠੀਕ ਆ, ਮਨਜ਼ੂਰ ਆ?
ਠੀਕ ਹੈ।
ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ।
ਲਿਆਓ ਚੱਕ ਕੇ ਲੈਟਰ ਪੈਡ।
ਕਿੱਥੇ ਉਹ ਟੱਚ ਵੀ ਹੈ ਗੱਡੀ ਵਿੱਚ।
ਹੁਣ ਹਾਂ, ਇੱਕ ਮਿੰਟ ਗੱਲ ਸੁਣ ਲਓ ਮੇਰੀ। ਹੁਣ ਤੁਸੀਂ ਛੱਡ ਚੱਲੇ ਆ ਨਾ, ਤੁਸੀਂ ਇਹੀ ਗੱਲ ਕਹਿ ਕੇ ਗਏ ਆ ਹੈਗੇ ਆ ਵੀ ਜੇ ਭਾਈ ਅਸੀਂ ਸਾਡੇ ਚੱਲੇ ਹੈਗੇ ਆ, ਜਿਹੜੇ ਨੇ ਬੰਦੇ ਨੇ ਕੋਈ ਗਲਤੀ ਹੋਊ ਉਹ ਸਾਨੂੰ ਦੱਸੋ। ਆਹੀ ਕਹਿ ਕੇ ਗਏ। ਜਿੰਨੇ ਵਾਰੀ ਪੰਚਾਇਤ 'ਚ ਜਾਣਾ, ਉੱਥੋਂ ਵੂਮਨ ਸੈੱਲ ਦੇ ਵਿੱਚੋਂ ਲੈ ਕੇ ਗਏ, ਇਹੀ ਗੱਲ ਉਹਨਾਂ ਨੇ ਕਹੀ ਹੈਗੀ ਆ ਵੀ ਜੇ ਤੁਸੀਂ ਅਸੀਂ ਤੋਰਦੇ ਆ।
ਹੋਰ ਤੈਂ ਕੀ ਇੱਕ ਮਿੰਟ, ਤੈਂ ਕੀ ਕਹਾਉਣਾ ਹੋਰ ਦੱਸ?
ਨਹੀਂ, ਮੈਂ
ਇਹਨਾਂ ਗੱਲਾਂ ਤੋਂ ਬਗੈਰ ਤੈਂ ਕੀ ਕਹਾਉਣਾ ਦੱਸ?
ਕਹਾਉਣਾ ਤਾਂ
ਨਹੀਂ, ਅਸੀਂ ਇਹੀ ਗੱਲ ਕਹਿੰਦੇ ਆ ਵੀ ਹਾਂ, ਜੇ ਕੋਈ ਗਲਤੀ ਕਰਦੇ ਅਸੀਂ ਬੈਠੇ ਆ। ਜੇ ਤਾਂ ਕੋਈ ਹੋਰ ਗੱਲ ਕਹਾਉਣੀ ਉਹ ਵੀ ਦੱਸ ਵੀ ਉਹ ਵੀ ਤੇਰੀ ਪੂਰੀ ਕਰ
ਮੈਂ ਤਾਂ ਕਹਾਉਣਾ ਦਾ ਕੁਝ ਵੀ ਨਹੀਂ, ਮੇਰੀ ਗੱਲ ਤਾਂ ਪੂਰੀ ਹੋ ਲੈਣ ਦਿਓ।
ਹੁਣ ਦੱਸੋ, ਦੱਸੋ।
ਮੈਂ ਇਹੀ ਗੱਲ ਕਰਦਾ ਹੈਗਾ ਵੀ ਜਦੋਂ ਕੋਈ ਵੀ ਹੈ ਜਥੇਬੰਦੀ ਜਾਂ ਕੋਈ ਪੰਚਾਇਤ ਗੱਲ ਕਰਦੀ ਹੈਗੀ ਹੈ, ਸਮਝੌਤਾ ਕਰਾਉਂਦੀ ਤਾਂ ਬਾਅਦ ਦੇ ਵਿੱਚ ਇਹੀ ਕਹਿੰਦੇ ਹੈਗੇ ਆ ਵੀ ਜਿਹਦੀ ਕੋਈ ਗਲਤੀ ਹੋਈ ਉਹ ਸਾਡੇ ਕੋਲੇ ਆ ਕੇ ਦੱਸੇ।
ਠੀਕ ਹੈ।
ਜਿੰਨੇ ਵਾਰੀ ਮੈਂ ਲੈ ਕੇ ਆਇਆ ਇਹਨਾਂ ਨੂੰ, ਉਦੋਂ ਬਾਅਦ ਦੇ ਵਿੱਚ ਇਹ ਦੂਜੀ ਵਾਰੀ ਜਾ ਕੇ ਉੱਥੇ ਕਿਹਾ ਇਹਨਾਂ ਨੇ ਹੈਗਾ ਵੀ ਮੈਨੂੰ ਆਹ ਗੱਲ ਉਹਨਾਂ ਨੇ ਮੋੜਤਾ ਜਾ ਕੇ। ਹੁਣ ਮੰਨ ਲਓ ਪੰਚਾਇਤ ਨੇ ਤੋਰਤਾ, ਮੈਂ ਲੈ ਆਇਆ ਜਾ ਕੇ। ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਜਾ ਕੇ ਇੱਕ ਵਾਰੀ ਵੀ ਕਿਹਾ ਹੈਗਾ ਤਾਂ ਦੱਸ ਦੇਣਾ ਹੈਗਾ ਵੀ ਆਹ ਉਹਦੇ 'ਚ ਗਲਤੀ ਸੀ, ਮੈਂ ਤਾਂ ਕਰਕੇ ਮੁੜਿਆ ਜਾਂ ਉਹਨਾਂ ਨੇ ਮੈਨੂੰ ਮੋੜਤਾ।
ਫਿਰ ਇਹਦੀ ਗਲਤੀ ਆ, ਹੋਈ ਵੀ ਹੈ, ਕੋਈ ਗੱਲ
ਗੱਲ ਤਾਂ ਫਿਰ ਉਹੀ ਪੁੱਛਦਾ ਨਾ ਮੈਂ, ਗੱਲ ਤਾਂ ਇੱਥੇ ਆ ਗਈ। ਹੁਣ ਵੀ ਇਹੀ ਗੱਲ ਮੈਂ ਕਰਦਾ ਹੈਗਾ ਵੀ ਕੱਲ ਨੂੰ ਕੀ ਕਰਨਾ ਹੈਗਾ। ਜਦੋਂ ਸਹੁਰਾ ਸੀ ਮੇਰਾ, ਜਦੋਂ ਮੈਂ ਤੋਰਦਾ ਸੀ, ਲੈ ਕੇ ਆਉਂਦਾ ਸੀਗਾ, ਉਹਨਾਂ ਨੇ ਕੀ ਕਹਿਣਾ ਹੈਗਾ, ਤੂੰ ਮਾੜਾ ਜਿਹਾ ਗਲ 'ਚ ਰੱਸੀ ਪਾਉਂਦੀ, ਮੈਂ ਇਹਨਾਂ ਨੂੰ ਕੌਲੀਆਂ ਪਕਾ ਦਿੰਦਾ। ਗੱਲ ਤਾਂ ਮੱਤ ਤਾਂ ਉਹਨਾਂ ਨੇ ਇਹੀ ਚੀਜ਼
ਪਹਿਲਾਂ ਪਹਿਲਾਂ ਦਲ ਪੰਥ ਨਹੀਂ ਹੁਣ ਨਿਹੰਗ ਸਿੰਘ ਫੌਜਾਂ।
ਹੁਣ ਨਹੀਂ ਹੋਊਗਾ, ਪਹਿਲਾਂ ਕੁਝ ਹੋ ਗਿਆ।
ਪਹਿਲਾਂ ਉਹ ਗੱਲ ਹੋ
ਤੂੰ ਫੋਨ ਹੀ ਮਾਰਦੀ ਚਾਹੇ ਗੱਲ ਹੋਵੇ ਪਰ।
ਨਾਲ ਸਿੰਘਾਂ ਵਾਲਾ ਮਾਮਲਾ।
ਤੈਨੂੰ ਜਾਣ ਦੀ ਲੋੜ ਵੀ ਨਹੀਂ, ਤੇਲ ਫੂਕ ਕੇ ਫੋਨ ਹੀ ਮਾਰਦੀ, ਪਰ ਗੱਲ ਹੋਵੇ, ਗੱਲ ਚ ਹੋਵੇ ਸੱਚਾਈ।
ਅੱਜ ਤੋਂ ਉਹਨਾਂ ਦਾ ਖਤਮ ਆ ਕੰਮ।
ਹਾਂ।
ਠੀਕ ਆ, ਅੱਜ ਤੋਂ ਸਾਡੀ ਆ, ਅੱਜ ਤੋਂ ਸਾਡੀ
ਅੱਜ ਤੋਂ ਸਾਡੀ ਕੁੜੀ ਹੈ, ਉਹਨਾਂ ਸੁਣ ਲੈ, ਸਾਡੀ ਧੀ ਹੈ, ਅਸੀਂ ਪੰਥ ਦੇ ਮਾਲਕ ਆ। ਜੇ ਕੋਈ ਗਲਤੀ ਕਰਦੀ ਹੈ ਸਾਨੂੰ ਫੋਨ ਕਰ, ਅਸੀਂ ਜ਼ਿੰਮੇਵਾਰ ਹਾਂ। ਜੇ ਤੇਰੇ 'ਚ ਗਲਤੀ ਹੋਈ ਅਸੀਂ ਤੈਨੂੰ ਵੀ ਕੁਝ ਝਿੜਕਾਂਗੇ, ਉਹ 'ਚ ਗਲਤੀ ਉਹਨੂੰ ਵੀ ਝਿੜਕਾਂਗੇ। ਉਹਨਾਂ ਸੁਣ ਲੈ, ਸਾਨੂੰ ਫੋਨ ਕਰੀ, ਬਿਨਾਂ ਫੋਨ ਤੋਂ ਜੇ ਤੂੰ ਉਹਨੂੰ ਕੁਝ ਕਹੇਗਾ ਫਿਰ ਤੂੰ ਦੋਸ਼ੀ ਹੋਵੇਂਗਾ।
ਮੈਂ ਤਾਂ ਇਹੀ ਗੱਲ ਕਰਦਾ ਹੈਗਾ, ਮੇਰਾ ਸਿਰ ਤੁਹਾਡੀਆਂ ਜੁੱਤੀਆਂ, ਜਿੱਥੇ ਮੈਨੂੰ ਗਲਤੀ ਹੈ ਮੇਰੀ ਉੱਥੇ ਮੈਨੂੰ ਗਲਤੀ ਕੱਢ ਦਿਓ ਮੇਰੀ। ਮੈਂ
ਬਸ ਫਿਰ ਉਹਦੀ ਗਲਤੀ ਹੁੰਦੀ, ਉਹਦੀ ਗਲਤੀ ਦੱਸੇ।
ਯਾਰ ਗਲਤੀ ਹੋ ਨਹੀਂ ਕੱਢਾਂ ਕਿਵੇਂ ਦੱਸ? ਜੇ ਤੂੰ ਗਲਤੀ ਕਰੇਗਾ ਨਹੀਂ, ਫਿਰ ਤੈਨੂੰ ਕਿਉਂ ਕਹਾਂਗੇ ਅਸੀਂ?
ਜੇ ਵਧੀਆ ਘਰ ਵਸਾਉਂਗਾ ਫਿਰ ਲੋੜ ਕੀ ਆ?
ਠੀਕ ਨਹੀਂ ਗੱਲ? ਅਸੀਂ ਤਾਂ ਆਏਗਾ ਜੇ ਤੂੰ ਨਹੀਂ ਕਰੇਗਾ ਵਧੀਆ, ਤੂੰ ਠੀਕ ਆ ਬੰਦਾ ਚੰਗਾ, ਐ ਨਹੀਂ ਕਹਿੰਦਾ ਤੂੰ ਮਾੜਾ। ਜੇ ਤੂੰ ਗਲਤੀ ਫਿਰ ਕਿਉਂ ਕਹਾਂਗੇ ਤੈਨੂੰ? ਜੇ ਕਹੂਗੀ ਤਾਂ ਨਹੀਂ ਬੈਠੇ ਆ। ਠੀਕ ਆ ਨਾ ਗੱਲ?
ਇਹਦੇ ਮਾਂ-ਬਾਪਾਂ ਨੂੰ
ਤੇਰੀ ਵੀ ਜ਼ਿੰਮੇਵਾਰੀ ਸਾਡੀ ਆ ਤੇ ਇਹਦੀ ਵੀ ਜ਼ਿੰਮੇਵਾਰੀ ਸਾਡੀ ਆ।
ਜੇ ਤਾਂ ਉਹਦੀ ਕੱਲੀ ਦੀ ਜ਼ਿੰਮੇਵਾਰੀ ਨਹੀਂ ਹੋਵੇ ਅਸੀਂ ਤਾਂ ਕਹਿੰਦੇ ਹਾਂ, ਅਸੀਂ ਦੋਵਾਂ ਦੀ ਜ਼ਿੰਮੇਵਾਰੀ ਤੁਹਾਡੀ ਲੈ ਰਹੇ ਹਾਂ ਅੱਜ ਤੋਂ। ਜੇ ਉਹ ਨਹੀਂ ਕਹਿ ਸਕਦੇ ਤੈਨੂੰ ਕੁਛ, ਉਹ ਸਾਨੂੰ ਫੋਨ ਕਰੋ ਤੁਸੀਂ। ਉਹ ਇਹੋ ਜਿਹੀ ਗੱਲ ਨਹੀਂ ਵੀ ਉਹ ਤੁਹਾਨੂੰ ਕੁਛ ਕਹਿਣਗੇ ਆ ਕੇ, ਸਾਨੂੰ ਫੋਨ ਕਰੋ, ਅਸੀਂ ਆਪ ਆਵਾਂਗੇ।
ਇੱਕ ਬਾਬਾ ਜੀ ਬੇਨਤੀ ਆ ਵੀ ਜਿਹੜੀ ਦੂਜੀ ਪਤਨੀ ਤੁਸੀਂ ਆਪਾਂ ਗੱਲ ਕਰਦੇ ਆ ਵੀ ਦੋਨੇ ਇਕੱਠੀਆਂ ਰਹਿਣਗੀਆਂ, ਇੱਕ ਵਾਰੀ ਉਹਦਾ ਰਿਵਿਊ ਜ਼ਰੂਰ ਲੈ ਲਓ ਵੀ ਉਹ ਰਾਜੀ ਹੈ ਇਸ ਗੱਲ ਨੂੰ।
ਬੁਲਾ ਲਾਂਗੇ।
ਮੁੜ ਕੇ ਫੇਰ ਆਪਾਂ ਚੱਲ ਜਾਈਏ, ਫੇਰ ਉਹ ਕਹੇ ਵੀ ਤੂੰ ਨਿਕਲ ਇੱਥੋਂ।
ਨਹੀਂ ਬੁਲਾ।
ਹਾਂ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ
ਪਾਣੀ ਅੱਡ ਹੋ ਜਾਊਗਾ। ਦੇਖ ਇੱਕ ਮਿੰਟ ਮੇਰੀ ਗੱਲ ਸੁਣ ਲੈ।
ਉਹਦਾ ਜਦੋਂ ਪਰਿਵਾਰ ਹੀ ਦੋ ਹੋ ਗਏ ਨਾ, ਮਕਾਨ ਹੀ ਅੱਡ ਹੋ ਜਾਊਗਾ।
ਉਹ ਤਾਂ ਹੈ ਵੀ ਰੌਲਾ ਰੂਲਾ ਲੜਾਈ ਵਾਲੀ ਗੱਲ ਨਾ ਹੋਵੇ, ਹੋਰ ਗੱਲ ਨਹੀਂ ਵੀ ਲੜਾਈ ਨਾ ਹੋਵੇ, ਝਗੜਾ ਨਾ ਹੋਵੇ ਯਾਰ। ਕੱਲ ਕਲਾ ਜੁੱਤ ਪਤਾਲ ਹੋਵੇ ਫੇਰ ਗੱਲ ਉੱਥੇ ਪਹੁੰਚੇ, ਗੱਲ ਤਾਂ ਇੰਨੀ ਕਾ, ਹੋਰ ਗੱਲ ਕੁਛ ਨਹੀਂ। ਇਹ ਆਪਸ ਵਿੱਚ ਹੀ ਨਾ ਲੜਨ, ਫੇਰ ਜੁੱਤ ਪਤਾਲ ਹੋ ਕੇ ਪੰਚਾਇਤਾਂ ਦੀ ਗੱਲ ਪਹੁੰਚੇ।
ਵੀਰੇ ਦੂਸਰੀ ਤੀਵੀਂ ਦਾ ਚੱਲਣਾ ਚੱਲਦਾ, ਉਹਦਾ ਇਹ ਵਸਾਊਗਾ, ਉਹ ਚੱਲੂ ਜਾਊਗਾ, ਇਹਦਾ ਚੱਲੀ ਜਾਣਾ ਵਾ, ਠੀਕ ਆ।
ਹੱਥ ਤਾਂ ਵੀਰੇ ਇਹਦੇ ਹੀ ਆ, ਵਸਾਉਣਾ ਤਾਂ ਹੱਥ ਇਹਦੇ ਹੀ ਆ। ਗੱਲ ਤਾਂ ਇਹ ਵੀ ਇਹ ਜੁੱਤ ਪਤਾਲ ਨਾ ਹੋਵੇ, ਪਹਿਲੀ ਗੱਲ ਨਿਬੜ ਜੇ ਹੁਣ।
ਹਾਂ, ਜਿਹੜੇ ਅਲੱਗ ਨੇ।
ਗੱਲ ਤਾਂ ਇਹ ਆ। ਜਾਓ ਬਾਬਾ ਜੀ।
ਦੋਵੇਂ ਜਣੇ ਨੂੰ ਇਹਨਾਂ ਨੂੰ ਭੇਜਦੇ ਆ, ਮਾਤਾ ਨੂੰ ਭੇਜਦੇ ਆ ਨਾਲ ਇਹਦੇ, ਤੂੰ ਮਾਤਾ ਜਾ ਇਹਦੇ ਨਾਲ ਪੁੱਛੋ।
ਤੁਸੀਂ ਵੀ ਜਾਓ ਨਾਲ।
ਕੁਰਸੀ ਕੱਢੋ ਬਾਹਰ।
ਠੀਕ ਹੈ ਵੀਰੇ, ਨਾ ਜਾਓ ਮੂਹਰੇ।